ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਆਪਣਾ ਗਗਨਦੀਪ ਸਿੰਘ ਤੇ Punj_aab channel ਤੇ ਆਪ ਜੀ ਦਾ ਸਵਾਗਤ ਹੈ। ਦੋਸਤੋ, ਅੱਜ ਆਪਾਂ ਇੱਕ ਘਟਨਾ ਬਾਰੇ ਗੱਲ ਕਰਨ ਜਾ ਰਹੇ ਹਾਂ ਜੋ ਇੰਡੀਆ ਦੇ ਵਿੱਚ ਵਾਪਰੀ ਹੈ, ਇੰਡੀਆ ਦੇ ਗੁਜਰਾਤ ਸਟੇਟ ਦੇ ਅਹਿਮਦਾਬਾਦ ਸ਼ਹਿਰ ਵਿੱਚ ਵਾਪਰੀ ਹੈ ਔਰ ਜਿਸ ਨੇ ਸਾਰੇ ਇੰਡੀਆ ਨੂੰ ਦਹਿਲਾ ਕੇ ਰੱਖ ਦਿੱਤਾ। ਇੱਕ ਪਲੇਨ ਕਰੈਸ਼ ਹੋਇਆ ਦੋਸਤੋ, ਜਿਸ ਵਿੱਚ ਕਿਹਾ ਇਹ ਜਾ ਰਿਹਾ, ਪੋਸੀਬਿਲਿਟੀ ਇਹ ਦਰਸਾਈ ਜਾ ਰਹੀ ਹੈ ਕਿ ਸਾਰੇ ਦੇ ਸਾਰੇ ਪੈਸੰਜਰ ਇੱਕ ਦੋ ਨੂੰ ਛੱਡ ਕੇ ਉਹ ਇਹਦੇ ਵਿੱਚ ਡੈਥ ਹੋ ਚੁੱਕੀ ਹੈ ਉਹਨਾਂ ਦੀ। ਦੋਸਤੋ, ਆਪਾਂ ਗੱਲ ਕਰ ਰਹੇ ਹਾਂ ਏਅਰ ਇੰਡੀਆ ਦੀ ਫਲਾਈਟ ਏ ਆਈ ਇੱਕ ਸੌ ਇਕਹੱਤਰ ਦੀ, ਜੋ ਕਿ ਬੋਇੰਗ ਸੱਤ ਸੌ ਸਤਾਸੀ ਜਹਾਜ਼ ਆ ਜਿਹੜਾ, ਜਿਸ ਨੂੰ ਡ੍ਰੀਮ ਲਾਈਨਰ ਵੀ ਕਹਿੰਦੇ ਆ। ਇਹ ਜਹਾਜ਼ ਦੋਸਤੋ ਦੁਪਹਿਰ ਦੇ ਇੱਕ ਵੱਜ ਕੇ ਅਠੱਤੀ ਮਿੰਟ ਤੇ ਅਹਿਮਦਾਬਾਦ ਦੇ ਏਅਰਪੋਰਟ ਤੋਂ ਟੇਕ ਆਫ ਕਰਦਾ ਤੇ ਟੇਕ ਆਫ ਕਰਨ ਦੇ ਚਾਰ ਮਿੰਟ ਚਾਰ ਤੋਂ ਪੰਜ ਮਿੰਟ ਬਾਅਦ ਹੀ ਇਹ ਜਿਹੜਾ ਜਹਾਜ਼ ਆ ਇਹ ਕ੍ਰੈਸ਼ ਹੋ ਜਾਂਦਾ। ਇਸ ਵਿੱਚ ਦੋਸਤੋ ਘੱਟ ਤੋਂ ਘੱਟ ਇੱਕ ਸੌ ਉਣਹੱਤਰ ਇੰਡੀਅਨ, ਤਰਵੰਜਾ ਬ੍ਰਿਟਿਸ਼, ਸੱਤ ਪੁਰਤਗਾਲੀ, ਇੱਕ ਕੈਨੇਡੀਅਨ ਨਾਗਰਿਕ ਸਵਾਰ ਸੀ। ਇਸ ਤੋਂ ਇਲਾਵਾ ਇਸ ਵਿੱਚ ਦਸ ਜਿਹੜੇ ਕਰਿਊ ਮੈਂਬਰਸ ਆ, ਜਿਨ੍ਹਾਂ ਵਿੱਚ ਏਅਰ ਹੋਸਟੈਸ ਆ ਗਏ ਜਾਂ ਹੋਰ ਜਿਹੜੇ ਫੈਸਿਲਿਟੀ ਪ੍ਰੋਵਾਈਡ ਕਰਨ ਵਾਲੇ, ਦੋ ਜਿਹੜੇ pilot ਸੀ ਉਹ ਸੀ। ਟੋਟਲ ਯਾਨੀ ਕਿ ਦੋ ਸੌ ਬਿਆਲੀ ਦੇ ਕਰੀਬ ਯਾਤਰੀ, ਯਾਤਰੀਆਂ ਸਣੇ ਜਿਹੜੇ ਕਰਿਊ ਮੈਂਬਰ ਉਹ ਸਵਾਰ ਸੀ ਔਰ ਉਹਨਾਂ ਵਿੱਚੋਂ ਇੱਕ ਯਾਤਰੀ ਜੋ ਕਿ ਸੀਟ ਨੰਬਰ ਗਿਆਰਾਂ ਏ ਤੇ ਬੈਠਾ ਸੀ, ਉਹ ਐਮਰਜੈਂਸੀ ਜਿਹੜੀ ਵਿੰਡੋ ਹੁੰਦੀ ਆ ਉਹ ਬਿਲਕੁਲ ਉਹਦੇ ਨਾਲ ਸੀ। ਚਲੋ ਉਸਨੇ ਬੜੀ ਫੁਰਤੀ ਦਿਖਾਈ, ਉਸਨੇ ਉਹਦੇ ਵਿੱਚੋਂ ਖੋਲ੍ਹ ਕੇ ਉਹਦੇ ਛਾਲ ਮਾਰ ਦਿੱਤੀ, ਉਹ ਬਚ ਗਿਆ। ਮਾਈਨਰ ਉਹਦੇ ਜਿਹੜੇ ਸੱਟਾਂ ਲੱਗੀਆਂ, ਹਸਪਤਾਲ ਦੇ ਵਿੱਚ ਦਾਖਲ ਆ। ਇੱਕ ਹੋਰ ਪੈਸੰਜਰ ਆ ਜਿਹੜਾ ਹਸਪਤਾਲ ਦੇ ਵਿੱਚ ਦਾਖਲ ਆ, ਉਸ 'ਤੇ ਵੀ ਸੀਰੀਅਸ ਹੈ, ਉਸ ਦਾ ਵੀ ਇਲਾਜ ਚੱਲ ਰਿਹਾ। ਦੋਸਤੋ, ਜਦੋਂ ਜਹਾਜ਼ ਅਹਿਮਦਾਬਾਦ ਏਅਰਪੋਰਟ ਤੋਂ ਉੱਡਦਾ, ਟੇਕ ਆਫ ਕਰਦਾ, ਤਾਂ ਟੇਕ ਆਫ ਕਰਨ ਤੋਂ ਚੰਦ ਕੁ ਮਿੰਟ ਬਾਅਦ ਹੀ pilot ਨੂੰ ਇਹ ਅਹਿਸਾਸ ਹੋ ਜਾਂਦਾ ਕਿ ਜਹਾਜ਼ ਦੇ ਵਿੱਚ ਕੋਈ ਗੜਬੜ ਹੈ। ਕੀ ਗੜਬੜ ਹੈ ਇਹ ਤਾਂ ਨਹੀਂ ਦੱਸਣ ਦਾ ਟਾਈਮ ਉਹਨੂੰ ਲੱਗਾ, ਪਰ ਇਹਨਾਂ ਦਾ ਇੱਕ ਕੋਡ ਵਰਡ ਰੱਖਿਆ ਹੁੰਦਾ ਜਿਹਨੂੰ ਕਹਿੰਦੇ ਮੇ ਡੇ।
ਜਿਹੜਾ ਪਾਇਲਟ ਹੁੰਦਾ ਸੁਮਿਤ ਸੱਭਰਵਾਲ, ਉਹ ਏ ਟੀ ਸੀ ਦੇ ਨਾਲ ਕੰਟੈਕਟ ਦੇ ਵਿੱਚ ਹੁੰਦਾ, ਕਿਉਂਕਿ ਜਹਾਜ਼ ਜਦੋਂ ਟੇਕ ਆਫ ਕਰਦਾ ਉਹ ਮੈਨੂਅਲ ਮੋਡ 'ਤੇ ਹੁੰਦਾ। ਜਦੋਂ ਕਾਫੀ ਉਚਾਈ 'ਤੇ ਚਲੇ ਜਾਂਦਾ, ਤੀਹ ਪੈਂਤੀ ਹਜ਼ਾਰ ਫੁੱਟ 'ਤੇ, ਫਿਰ ਉਹਨੂੰ ਆਟੋ ਮੋਡ 'ਤੇ ਕਰ ਦਿੱਤਾ ਜਾਂਦਾ। ਸੋ ਜਹਾਜ਼ ਮੈਨੂਅਲ ਮੋਡ ਸੀ ਓਨਾ ਚਿਰ ਏ ਟੀ ਸੀ, ਜਿੰਨਾ ਚਿਰ ਆਟੋ ਮੋਡ 'ਤੇ ਕਰਨ ਤੋਂ ਪਹਿਲਾਂ ਜਹਾਜ਼ ਏ ਟੀ ਸੀ ਦੇ ਕੰਟੈਕਟ ਬਾਅਦ 'ਚ ਵੀ ਰਹਿੰਦਾ, ਪਹਿਲਾਂ ਵੀ ਹੁੰਦਾ। ਅਤੇ ਉਹ ਜਦੋਂ ਪਾਇਲਟ ਨੂੰ ਅਹਿਸਾਸ ਹੁੰਦਾ ਕਿ ਜਹਾਜ਼ ਦੇ ਵਿੱਚ ਕੋਈ ਗੜਬੜ ਆ, ਤਾਂ ਉਹ ਤਿੰਨ ਵਾਰ ਏ ਟੀ ਸੀ ਨੂੰ ਫੋਨ ਦੇ ਉੱਤੇ ਰਿਪੀਟ ਕਰਦਾ, "Mayday, mayday, mayday." ਇਹਦਾ ਮਤਲਬ ਇਹ ਹੁੰਦਾ ਕਿ ਜਹਾਜ਼ ਜਿਹੜਾ ਖਤਰੇ ਦੇ ਵਿੱਚ ਹੈ, ਜਿਹੜੇ ਪੈਸੰਜਰ ਦਾ ਉਹਦੇ ਵਿੱਚ ਉਹ ਵੀ ਖਤਰੇ ਦੇ ਵਿੱਚ ਹੈ। ਇੱਕ ਆਪਾਂ ਆਪਾਤਕਾਲੀਨ ਸਥਿਤੀ ਜਿਵੇਂ ਆਪਾਂ ਕਹਿ ਦਿੰਦੇ ਹਾਂ, ਉਹ ਡਿਕਲੇਅਰ ਕਰ ਦਿੰਦਾ ਉਹ। ਅਤੇ ਮੇਡੇ ਦਾ ਮਤਲਬ ਹੁੰਦਾ ਕਿ ਸਾਡੀ ਰੱਖਿਆ ਕਰੋ, ਹੈਲਪ ਮੀ, ਹੈਲਪ ਮੀ। ਸੋ ਇੰਨਾ ਕਹਿਣ ਤੋਂ ਬਾਅਦ ਜਿਹੜਾ ਜਹਾਜ਼ ਦੇ ਪਾਇਲਟ ਦਾ ਕੰਟੈਕਟ ਆ ਜਿਹੜਾ ਉਹ ਏ ਟੀ ਸੀ ਨਾਲ ਟੁੱਟ ਜਾਂਦਾ। ਅਤੇ ਏਅਰਪੋਰਟ ਦੇ ਨਾਲ ਹੀ ਜਿੱਧਰ ਨੂੰ ਜਹਾਜ਼ ਉੱਡ ਰਿਹਾ ਹੁੰਦਾ ਉਸੇ ਸਾਈਡ 'ਤੇ ਏਅਰਪੋਰਟ ਦੇ ਥੋੜ੍ਹੀ ਦੇਰ ਥੋੜ੍ਹੀ ਵਿੱਥ 'ਤੇ ਹੀ ਦੋਸਤੋ ਇੱਕ ਹੋਸ ਹੋਸਟਲ ਹੈ, ਇੱਕ ਡਾਕਟਰਜ਼ ਹੋਸਟਲ ਹੈ, ਜਿੱਥੇ ਵੱਖ-ਵੱਖ ਹਸਪਤਾਲਾਂ ਦੇ ਡਾਕਟਰ ਦਾ ਜਿਹੜੇ ਰਹਿੰਦੇ ਵੀ ਆ, ਉੱਥੇ ਖਾਣਾ ਵੀ ਖਾਂਦੇ ਆ। ਜਿਹੜਾ ਉਹ ਹੋਸਟਲ ਆ ਉਸ ਤੋਂ ਸਭ ਦੀ ਸਭ ਤੋਂ ਉੱਪਰਲੀ ਮੰਜ਼ਿਲ ਆ ਜਿਹੜੀ, ਉੱਥੇ ਕੈਂਟੀਨ ਬਣੀ ਹੋਈ ਆ। ਦੁਪਹਿਰ ਦਾ ਟਾਈਮ ਸੀ, ਡਾਕਟਰਜ਼ ਉੱਥੇ ਲੰਚ ਕਰ ਰਹੇ ਸੀ। ਸੋ ਜਦੋਂ ਇਹ ਜਹਾਜ਼ ਉੱਪਰ ਨੂੰ ਜਾ ਰਿਹਾ ਹੁੰਦਾ ਤਾਂ ਛੇ ਸੌ ਪੱਚੀ ਫੁੱਟ 'ਤੇ ਉਚਾਈ 'ਤੇ ਹੁੰਦਾ, ਇੱਕਦਮ ਥੱਲੇ ਨੂੰ ਜਾਣਾ ਸ਼ੁਰੂ ਕਰ ਦਿੰਦਾ ਅਤੇ ਸਿੱਧਾ ਜਾ ਕੇ ਉਹ ਜਿਹੜਾ ਹੋਸ ਹੋਸਟਲ ਆ ਉਹ ਉਹਦੀ ਬਿਲਡਿੰਗ ਦੇ ਨਾਲ ਜਾ ਕੇ ਟਕਰਾ ਜਾਂਦਾ। ਪਿਛਲਾ ਹਿੱਸਾ ਜਿਹੜਾ ਜਹਾਜ਼ ਦਾ ਉਹ ਹਜੇ ਵੀ ਉੱਪਰ ਉਹ ਜਿਹੜੇ ਬਿਲਡਿੰਗ ਦੇ ਵਿੱਚ ਲਟਕ ਰਿਹਾ। ਚਾਰੇ ਪਾਸੇ ਜਿਵੇਂ ਉੱਥੇ ਸਵਾਹ ਦਾ ਢੇਰ ਲੱਗਾ ਹੋਇਆ, ਜਹਾਜ਼ ਦੇ ਟੁਕੜੇ ਖਿਲਰੇ ਹੋਏ ਆ। ਜਿਹੜੇ ਜਹਾਜ਼ ਜਦੋਂ ਟਕਰਾਉਂਦਾ ਉੱਥੇ ਜਾ ਕੇ ਬਿਲਡਿੰਗ ਦੇ ਨਾਲ, ਇੱਕ ਬਹੁਤ ਵੱਡਾ ਧਮਾਕਾ ਹੁੰਦਾ ਜਿਹੜਾ ਕਈ ਕਿਲੋਮੀਟਰ ਤੱਕ ਉਹਦੀ ਆਵਾਜ਼ ਜਾਂਦੀ ਹੈ ਔਰ ਉੱਥੋਂ ਅੱਗ ਦੀਆਂ ਲਪਟਾਂ ਨਿਕਲਦੀਆਂ। ਜਿਹੜੇ ਜਹਾਜ਼ ਜਿਹੜੇ ਦਰਖਤ ਲੱਗੇ ਹੋਏ ਆ ਝੁਲਸ ਜਾਂਦੇ ਆ। ਠੀਕ ਹੈ ਜੀ। ਬਹੁਤ ਘੱਟ ਚਾਂਸਸ ਆ, ਹਜੇ ਪੂਰੀ ਤਰ੍ਹਾਂ ਇਹ ਕਲੀਅਰ ਨਹੀਂ ਹੋਇਆ ਕਿਉਂਕਿ ਜਾਂਚ ਚੱਲ ਰਹੀ ਹੈ, ਰਾਹਤ ਕਾਰਜ ਚੱਲ ਰਹੇ ਆ, ਪੂਰੀ ਤਰ੍ਹਾਂ ਕਲੀਅਰ ਨਹੀਂ ਹੋਇਆ, ਪਰ ਪੋਸੀਬਿਲਿਟੀ ਇਹ ਦਰਸਾਈ ਜਾ ਰਹੀ ਹੈ ਕਿ ਜ਼ਿਆਦਾ ਜਿਹੜੇ ਯਾਤਰੀ ਆ ਉਹ ਉਹਦੇ ਵਿੱਚ ਮਾਰੇ ਗਏ ਆ। ਸੋ ਦੋਸਤੋ, ਇਹ ਦੁਨੀਆ ਦੇ ਵਿੱਚ, ਇੰਡੀਆ ਦੇ ਵਿੱਚ ਇਹ ਫਸਟ ਮਤਲਬ ਕਰੈਸ਼ ਆ, ਇਹ ਡ੍ਰੀਮ ਲਾਈਨਰ ਜਿਹੜਾ ਜਹਾਜ਼ ਆ। ਪਹਿਲਾਂ ਇਹ ਜਹਾਜ਼ ਕਦੇ ਕਰੈਸ਼ ਨਹੀਂ ਹੋਇਆ। ਦੋ ਹਜ਼ਾਰ ਗਿਆਰਾਂ ਦੇ ਵਿੱਚ ਇਹ ਜਹਾਜ਼ ਜਿਹੜਾ ਉਹ ਪਹਿਲੀ ਵਾਰੀ ਸਰਵਿਸ ਦੇ ਵਿੱਚ ਲਿਆਂਦਾ ਗਿਆ ਸੀ।
ਠੀਕ ਹੈ ਜੀ। ਇਸ ਤਰ੍ਹਾਂ ਦੇ ਬਹੁਤ ਵਧੀਆ ਇੱਕ ਏਅਰਕ੍ਰਾਫਟ ਮੰਨਿਆ ਜਾਂਦਾ ਇਹਨੂੰ, ਸੇਫਟੀ ਦੇ ਪੱਖੋਂ ਵੀ, ਫੈਸਿਲਿਟੀਜ਼ ਦੇ ਪੱਖੋਂ ਵੀ। ਇਸ ਦੇ ਵਿੱਚ ਦੋ ਇੰਜਣ ਆ ਦੋਸਤੋ, ਦੋ ਇੰਜਣ ਕੰਮ ਕਰਦੇ ਆ ਔਰ ਦੋ ਇੰਜਣ ਇਸ ਲਈ ਲਗਾਏ ਜਾਂਦੇ ਆ ਕਿ ਬਾਈ ਚਾਂਸ ਕਈ ਵਾਰ ਇੱਕ ਇੰਜਣ ਦੇ ਵਿੱਚ ਕੋਈ ਖਰਾਬੀ ਆ ਜਾਂਦੀ ਆ, ਤਾਂ ਇਸ ਨੂੰ ਇਸ ਤਰ੍ਹਾਂ ਮਤਲਬ ਡਿਵੈਲਪ ਕੀਤਾ ਗਿਆ ਹੁੰਦਾ ਹੈ ਕਿ ਦੂਸਰਾ ਇੰਜਣ ਆਟੋਮੈਟਿਕਲੀ ਸਟਾਰਟ ਹੋ ਜਾਂਦਾ। ਮਤਲਬ ਜਹਾਜ਼ ਇੱਕ ਇੰਜਣ ਬੰਦ ਹੋਣ 'ਤੇ ਦੂਜੇ ਇੰਜਣ 'ਤੇ ਹੋ ਜਾਂਦਾ, ਜਹਾਜ਼ ਥੱਲੇ ਨਹੀਂ ਡਿੱਗਦਾ, ਉਹ ਜਹਾਜ਼ ਟੇਕ ਆਫ ਕਰ ਜਾਂਦਾ। ਪਰ ਰੀਜ਼ਨ ਜਿਹੜਾ ਮੰਨਿਆ ਜਾ ਰਿਹਾ ਦੋਸਤੋ, ਇਹਦੇ ਵਿੱਚ ਵੱਖ-ਵੱਖ ਐਕਸਪਰਟਸ ਜਿਹੜੇ ਆਪਣੀ ਰਾਏ ਦੇ ਰਹੇ ਆ, ਹਜੇ ਇਸ ਦੀ ਕੋਈ ਪੁਸ਼ਟੀ ਨਹੀਂ ਹੋਈ ਕਿ ਐਕਚੁਅਲ ਦੇ ਵਿੱਚ ਜਹਾਜ਼ ਨਾਲ ਕੀ ਹੋਇਆ। ਉਹ ਜਦੋਂ ਬਲੈਕ ਬਾਕਸ ਮਿਲੇਗਾ ਜਹਾਜ਼ ਦਾ, ਉਹ ਜਿਹੜੀ ਕਮਿਊਨੀਕੇਸ਼ਨ ਹੋਈ ਹੈ ਜਹਾਜ਼ ਦੇ ਪਾਇਲਟ ਤੇ ਏ ਟੀ ਸੀ ਦੇ ਵਿੱਚ ਜਾਂ ਪੈਸੰਜਰਸ ਦੇ ਕੀ ਉੱਥੇ ਰਿਐਕਸ਼ਨ ਸੀਗੇ, ਉਹਦੇ ਤੋਂ ਐਕਚੁਅਲ ਦੇ ਵਿੱਚ ਪਤਾ ਲੱਗੇਗਾ ਜਹਾਜ਼ ਦੇ ਡਿੱਗਣ ਦਾ ਕਾਰਨ ਕੀ ਹੈ। ਪਰ ਐਕਸਪਰਟਸ ਆਪਣੀ ਰਾਏ ਦੇ ਰਹੇ ਆ। ਕੁਝ ਐਕਸਪਰਟਸ ਇਹ ਕਹਿ ਰਹੇ ਆ ਕਿ ਜਹਾਜ਼ ਦੇ ਜਿਹੜੇ ਦੋਨੋਂ ਇੰਜਣ ਆ ਉਹ ਫੇਲ ਹੋ ਗਏ ਸੀ, ਪ੍ਰੋਪਲਸ਼ਨ ਕਾਰਨ ਦੱਸਿਆ ਜਾ। ਪ੍ਰੋਪਲਸ਼ਨ ਹੁੰਦਾ ਜਿਸ ਤਰ੍ਹਾਂ ਜਹਾਜ਼ ਦੇ ਵਿੱਚ ਜਿਹੜਾ ਫਿਊਲ ਹੁੰਦਾ, ਜਦੋਂ ਉਹ ਜਿਵੇਂ ਇੱਕ ਇਲੈਕਟ੍ਰਿਕ ਸਟਾਰਟ ਨਹੀਂ ਹੁੰਦਾ, ਜਿਵੇਂ ਆਪਾਂ ਸਕੂਟਰ ਦੇ ਵਿੱਚ ਉਹ ਤੇਲ ਜਾਂਦਾ ਅਤੇ ਉੱਥੇ ਉਹ ਜਦੋਂ ਇਲੈਕਟ੍ਰਿਕ ਇੱਕ ਚੰਗਿਆੜਾ ਨਿਕਲਦਾ ਅਤੇ ਉੱਥੋਂ ਅੱਗ ਬਲਦੀ ਆ, ਫਿਰ ਉਹ ਪਾਵਰ ਦਿੰਦਾ ਉਹ ਇੰਜਣ ਨੂੰ ਅਤੇ ਇੰਜਣ ਚੱਲਦਾ। ਪ੍ਰੋਪਲਸ਼ਨ ਕਾਰਨ ਮੰਨਿਆ ਜਾਂਦਾ, ਫਿਊਲ ਵੀ ਮੰਨਿਆ ਜਾ ਰਿਹਾ, ਟੈਕਨੀਕਲ ਐਰਰ ਵੀ ਹੋ ਸਕਦੀ ਆ, ਪਾਇਲਟ ਦੀ ਵੀ ਗਲਤੀ ਹੋ ਸਕਦੀ ਇਹਦੇ ਵਿੱਚ। ਪਿਛਲੇ ਜਿਹੜੇ ਅਗਰ ਦੇਖਿਆ ਜਾਵੇ ਬੈਕਗਰਾਊਂਡ ਦੇ ਵਿੱਚ, ਤਾਂ ਇਹ ਮੰਨਿਆ ਜਾਂਦਾ ਹੈ ਕਿ ਅੱਸੀ ਪਰਸੈਂਟ ਜਿਹੜੀ ਉਹ ਪਾਇਲਟ ਜਦੋਂ ਐਰਰ ਜਿਹੜੀ ਹੁੰਦੀ, ਜਿਹੜੀ ਜਹਾਜ਼ ਦੇ ਵਿੱਚ ਐਰਰ ਆਉਂਦੀ ਆ, ਉਹ ਪਾਇਲਟ ਉਹਨੂੰ ਸਮਝਣ ਵਿੱਚ ਜਦੋਂ ਨਾ ਕਾਮਯਾਬ ਰਹਿੰਦਾ, ਤਾਂ ਉਹ ਜ਼ਿਆਦਾ ਗਲਤੀਆਂ ਉਹ ਹੀ ਮੰਨੀਆਂ ਜਾਂਦੀਆਂ, ਜ਼ਿਆਦਾ ਗਲਤੀਆਂ ਉਹੀ ਸਾਹਮਣੇ ਆ। ਪਰ ਆਪਾਂ ਇਸ ਕੇਸ ਵਿੱਚ ਇਹ ਨਹੀਂ ਕਹਿ ਸਕਦੇ, ਕਿਉਂਕਿ ਜਿਹੜਾ ਜਿਹੜੇ ਪਾਇਲਟ ਸੀਗੇ ਸੁਮਿਤ ਸਬਰਵਾਲ, ਬਹੁਤ ਹੀ ਟ੍ਰੇਨਡ ਪਾਇਲਟ ਸੀ। ਅੱਠ ਹਜ਼ਾਰ ਘੰਟੇ ਤੋਂ ਵੱਧ ਦਾ ਉਹਨਾਂ ਦਾ ਤਜਰਬਾ ਸੀ ਜਹਾਜ਼ ਉਡਾਉਣ ਦਾ। ਠੀਕ ਹੈ ਜੀ। ਉਹ ਆਪ ਹੀ ਜਹਾਜ਼ ਨਹੀਂ ਉਡਾਉਂਦੇ ਸੀ, ਹੋਰ ਜਿਹੜੇ ਕੋ ਪਾਇਲਟ ਆ ਉਹਨਾਂ ਨੂੰ ਟ੍ਰੇਨਿੰਗ ਵੀ ਦਿੰਦੇ ਸੀ। ਉਹਨਾਂ ਦੇ ਨਾਲ ਜਿਹੜੇ ਜਹਾਜ਼ ਦੇ ਕੋ ਪਾਇਲਟ ਸੀਗੇ, ਉਹਨਾਂ ਕੋਲੇ ਵੀ ਜਹਾਜ਼ ਨੂੰ ਉਡਾਉਣ ਦਾ ਤਜਰਬਾ ਸੀ ਅਤੇ ਉਹ ਟ੍ਰੇਨਿੰਗ ਲੈ ਰਹੇ ਸੀ। ਸੋ ਇਹ ਸਪਸ਼ਟ ਤੌਰ 'ਤੇ ਨਹੀਂ ਕਿਹਾ ਜਾ ਸਕਦਾ ਕਿ ਜਹਾਜ਼ ਦੇ ਪਾਇਲਟ ਦੀ ਗਲਤੀ ਹੈ। ਬਰਡ ਦਾ ਟਕਰਾਉਣਾ, ਕੋਈ ਬਰਡ ਟਕਰਾ ਜਾਂਦਾ, ਕੋਈ ਪੰਛੀ ਟਕਰਾ ਜਾਂਦਾ, ਉਹ ਵੀ ਇਸ ਵਿੱਚ ਪੋਸੀਬਿਲਿਟੀ ਹੋ ਸਕਦੀ ਹੈ ਵਿੰਡਸ਼ੀਲਡ ਦੇ ਨਾਲ। ਠੀਕ ਹੈ ਜੀ। ਕੋਈ ਟੈਕਨੀਕਲ ਐਰਰ ਵੀ ਹੋ ਸਕਦੀ ਹੈ। ਪਰ ਐਕਸਪਰਟਸ ਦਾ ਇਹ ਮੰਨਣਾ ਕਿ ਬਹੁਤ ਰੇਅਰ ਹੁੰਦਾ, ਰੇਅਰ ਹੁੰਦਾ ਬਹੁਤ ਘੱਟ, ਐਕਸਟਰੀਮਲੀ ਰੇਅਰ। ਇੱਕ ਐਕਸਪਰਟ ਨੇ ਐਕਸ 'ਤੇ ਟਵੀਟ ਕੀਤਾ, ਉਹਨੇ ਲਿਖਿਆ ਐਕਸਟਰੀਮਲੀ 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 ਰੇਅਰ, ਮਤਲਬ ਬਹੁਤ ਹੀ ਘੱਟ ਚਾਂਸ ਹੁੰਦੇ ਆ ਕਿ ਇਹ ਕਿਸੇ ਜਹਾਜ਼ ਦੇ ਦੋਨੋਂ ਇੰਜਣ ਹੀ ਕੰਮ ਕਰਨਾ ਬੰਦ ਕਰ ਦੇਣ।
ਸੋ ਇਹ ਪੋਸੀਬਿਲਿਟੀ, ਜਿਵੇਂ ਜਹਾਜ਼ ਨੇ ਜਦੋਂ ਉਡਾਣ ਭਰੀ ਆ, ਜਹਾਜ਼ ਛੇ ਸੌ ਪੱਚੀ ਫੁੱਟ ਦੇ ਉੱਪਰ ਗਿਆ ਸੀ, ਜਾ ਚੁੱਕਿਆ ਸੀ, ਤੇ ਛੇ ਸੌ ਪੱਚੀ ਫੁੱਟ ਛੇ ਸੌ ਪੱਚੀ ਫੁੱਟ ਤੇ ਜਾਣ ਤੋਂ ਬਾਅਦ ਜਹਾਜ਼ ਨੇ ਨੀਚੇ ਨੂੰ ਡਾਊਨਫਾਲ ਕਰਨਾ ਸ਼ੁਰੂ ਕਰ ਦਿੱਤਾ ਸੀ। ਸੋ ਐਕਸਪਰਟਸ ਇਹ ਵੀ ਮੰਨਦੇ ਆ ਕਿ ਜਹਾਜ਼ ਦੇ ਜਿਹੜਾ ਇੰਜਣ ਹੁੰਦਾ, ਉਹਨੂੰ ਥਰਸਟ ਦਿੱਤਾ ਜਾਂਦਾ, ਮਤਲਬ ਉਹਨੂੰ ਦੁਬਾਰਾ ਰੀਸਟਾਰਟ ਉਹਨੂੰ ਕਰਨ ਵਾਸਤੇ ਉਹਨੂੰ ਪਾਵਰ ਦਿੱਤੀ ਜਾਂਦੀ ਹੈ, ਪਰ ਉਹਦੇ ਵਾਸਤੇ ਸਮਾਂ ਚਾਹੀਦਾ ਹੁੰਦਾ। ਪਾਇਲਟ ਕੋਲ ਇੰਨਾ ਸਮਾਂ ਨਹੀਂ ਸੀ, ਕਿਉਂਕਿ ਛੇ ਸੌ ਪੱਚੀ ਫੁੱਟ ਕੋਈ ਜ਼ਿਆਦਾ ਉਚਾਈ ਨਹੀਂ ਹੁੰਦੀ। ਇਹੀ ਜਹਾਜ਼ ਤੀਹ ਬੱਤੀ ਹਜ਼ਾਰ ਫੁੱਟ ਦੀ ਉਚਾਈ 'ਤੇ ਹੁੰਦਾ ਅਤੇ ਪਾਇਲਟ ਕੋਲ ਬਹੁਤ ਜ਼ਿਆਦਾ ਸਮਾਂ ਹੋਣਾ ਸੀ ਕਿ ਜਹਾਜ਼ ਉਹ ਮਤਲਬ ਕਈ ਉਹਦੇ ਕੋਲ ਆਪਸ਼ਨਸ ਹੋਣੀਆਂ ਸੀ, ਜਹਾਜ਼ ਨੂੰ ਉਹ ਕੁਛ ਵੀ ਮਤਲਬ ਸੇਫ ਕਰ ਸਕਦਾ ਸੀ, ਸੇਫ ਲੈਂਡਿੰਗ ਕਰਵਾ ਸਕਦਾ ਸੀ। ਪਰ ਛੇ ਸੌ ਪੱਚੀ ਫੁੱਟ ਬਹੁਤ ਘੱਟ ਉਚਾਈ 'ਤੇ ਹੋਣ ਤੇ ਹੋਣ ਕਾਰਨ ਪਾਇਲਟ ਕੋਲੇ ਬਹੁਤ ਘੱਟ ਸਮਾਂ ਸੀ ਕਿ ਜਹਾਜ਼ ਨੂੰ ਕੋਈ ਮਤਲਬ ਉਹਦੀ ਟੈਕਨੀਕਲ ਐਰਰ ਨੂੰ ਸਮਝ ਸਕੇ ਜਾਂ ਉਸ ਨੂੰ ਕਿਸੇ ਸੇਫ ਪੋਜੀਸ਼ਨ 'ਚ ਲਿਜਾ ਸਕੇ। ਸੋ ਇਹ ਇਹਦੇ ਅੱਜ ਜਿਹੜੀ ਖਬਰ ਹੈ, ਇਹ ਇਹ ਸਾਰਿਆਂ ਨੇ ਦਿਲ ਦਹਿਲਾ ਦੇਣ ਵਾਲੀ ਖਬਰ ਹੈ। ਔਰ ਸਭ ਤੋਂ ਮੰਦਭਾਗੀ ਗੱਲ ਇੱਕ ਹੋਰ ਵੀ ਹੋਈ ਹੈ ਇਹਦੇ ਨਾਲ ਜੁੜੀ ਹੈ ਜਿਹੜੀ, ਕਿ ਜਿੱਥੇ ਇਹ ਜਹਾਜ਼ ਕ੍ਰੈਸ਼ ਹੋਇਆ, ਉਹ ਵੀ ਇੱਕ ਰੈਜ਼ੀਡੈਂਸ਼ੀਅਲ ਏਰੀਆ, ਇੱਕ ਰਿਹਾਇਸ਼ੀ ਇਲਾਕਾ। ਉੱਥੇ ਜਿਹੜਾ ਹੋਸਟਲ ਆ, ਉਹ ਉਹ ਡਾਕਟਰਸ ਉੱਥੇ ਰਹਿੰਦੇ ਵੀ ਆ ਅਤੇ ਖਾਣਾ ਵੀ ਖਾਂਦੇ ਆ, ਉੱਥੇ ਕੈਂਟੀਨ ਬਣੀ ਹੋਈ ਆ। ਸੋ ਹਜੇ ਤੱਕ ਇਹ ਵੀ ਨਹੀਂ ਪਤਾ ਲੱਗਿਆ ਕਿ ਉੱਥੇ ਜਿਹੜੇ ਡਾਕਟਰਸ ਜਿਹੜੇ ਉੱਥੇ ਰਹਿ ਰਹੇ ਸੀ, ਉਹਨਾਂ ਦਾ ਕਿੰਨਾ ਨੁਕਸਾਨ ਹੈ, ਕਿੰਨੀਆਂ ਜਾਨਾਂ ਗਈਆਂ, ਇਹ ਸਪਸ਼ਟ ਹੋਣਾ ਹਜੇ ਬਾਕੀ ਹੈ। ਔਰ ਜਿਹੜਾ ਹਾਦਸਾ ਇੰਨਾ ਭਿਆਨਕ ਹੈ ਦੋਸਤੋ ਕਿ ਜਿਹੜੀਆਂ ਬਾਡੀਜ਼ ਆ, ਜਿਹੜੇ ਵਿੱਚ ਪੈਸੰਜਰ ਸਵਾਰ ਸੀ, ਉਹ ਇੰਨਾ ਬੁਰੀ ਤਰ੍ਹਾਂ ਜਲ ਚੁੱਕੀਆਂ ਕਿ ਉਹਨਾਂ ਦੀ ਪਛਾਣ ਨਹੀਂ ਹੋ ਰਹੀ। ਹੁਣ ਜਿਹੜੇ ਉਹਨਾਂ ਦੇ ਰਿਸ਼ਤੇਦਾਰ ਆ, ਉਹਨਾਂ ਦੇ ਡੀ ਐਨ ਏ ਸੈਂਪਲ ਮੰਗੇ ਜਾ ਰਹੇ ਆ ਕਿ ਡੀ ਐਨ ਏ ਤੋਂ ਉਹਨਾਂ ਦੇ ਪਰਿਜਨਾਂ ਦਾ ਪਤਾ ਲਗਾਇਆ ਜਾ ਸਕੇ ਕਿ ਕਿਹੜਾ ਜਿਹੜਾ ਡੈੱਡ ਬੋਡੀ ਹੈ, ਕਿਹੜੇ ਪੈਸੰਜਰ, ਕਿਹੜੇ ਪਰਿਵਾਰ ਨਾਲ ਰਿਲੇਟਡ ਆ, ਕਿਹੜੇ ਪਰਿਵਾਰ ਨੂੰ ਬਿਲੋਂਗ ਕਰਦੀ ਹੈ। ਸੋ ਬਹੁਤ ਹੀ ਭਿਆਨਕ ਹਾਦਸਾ ਹੋਇਆ। ਤੁਸੀਂ ਫੁਟੇਜ ਵੀ ਦੇਖੀਆਂ ਹੋਣੀਆਂ, YouTube 'ਤੇ ਫੁਟੇਜ ਆ ਰਹੀਆਂ ਇਹਦੇ ਵਿੱਚ, ਠੀਕ ਹੈ ਜੀ। ਪਰ ਇਹਦੀ ਜਹਾਜ਼ ਦਾ ਜਿਹੜਾ ਕਾਰਨ ਆ, ਉਹ ਹਜੇ ਮਿਲਣਾ ਬਾਕੀ ਹੈ। ਪਰ ਇਹ ਬਹੁਤ ਰੇਅਰ ਹੋਇਆ ਕਿ ਇੱਕੇ ਟਾਈਮ ਜਹਾਜ਼ ਦੇ ਦੋਨੋਂ ਇੰਜਣ ਕੰਮ ਕਰਨਾ ਬੰਦ ਕਰ ਦੇਣ। ਔਰ ਦੋਸਤੋ, ਅਮੈਰੀਕਾ ਦੇ ਵਿੱਚ ਵੀ ਇਹ ਗੱਲ ਉੱਠੀ ਸੀ ਸੁਰੱਖਿਆ ਬਾਰੇ, ਏਅਰ ਇੰਡੀਆ ਦੀ ਸੁਰੱਖਿਆ ਬਾਰੇ। ਉਹਨਾਂ ਨੇ ਕਾਫੀ ਵਾਰ ਇਹਦੇ 'ਤੇ ਸਵਾਲ ਉਠਾਏ ਇਹਦੀ ਸੁਰੱਖਿਆ 'ਤੇ, ਪਰ ਏਅਰ ਇੰਡੀਆ ਅਥਾਰਟੀ ਹੈ ਜਿਹੜੀ, ਉਹਨਾਂ ਨੇ ਹਮੇਸ਼ਾ ਇਸ ਗੱਲ ਦੇ ਜਵਾਬ ਦੇ ਦਿੱਤੇ, ਦਿੰਦੇ ਰਹੇ ਆ ਉਹ ਟਾਈਮ ਟਾਈਮ 'ਤੇ। ਪਰ ਹੁਣ ਇੱਕ ਨਵਾਂ ਸਵਾਲ ਖੜ੍ਹਾ ਹੋ ਗਿਆ ਇਸ ਡ੍ਰੀਮ ਲਾਈਨਰ ਜਿਹੜਾ ਜਹਾਜ਼ ਆ ਬੋਇੰਗ ਸੱਤ ਸੌ ਸਤਾਸੀ, ਇਹਦੇ 'ਤੇ ਦੁਬਾਰਾ ਸੋਚਣ ਦੀ ਲੋੜ ਪਵੇਗੀ ਏਅਰ ਇੰਡੀਆ ਅਥਾਰਟੀ ਨੂੰ ਕਿ ਆਖਰ ਕੀ ਕਾਰਨ ਰਿਹਾ, ਇੰਨੀਆਂ ਜਾਨਾਂ ਗਈਆਂ।
ਠੀਕ ਹੈ ਜੀ। ਜਿਹੜੇ ਇਹਦੇ ਵਿੱਚ ਬਚੇ ਆ, ਜਿਹੜਾ ਇੱਕ ਪੈਸੰਜਰ ਬਚਿਆ, ਉਹ ਉਹ ਪਰਮਾਤਮਾ ਦੀ ਵੀ ਉਹ ਗੱਲ ਸੱਚ ਕਿ ਜਾ ਕੋ ਰਾਖੇ ਸਾਈਆਂ ਮਾਰ ਸਕੇ ਨਾ ਕੋਈ। ਔਰ ਬਹੁਤ ਹੀ ਹੈਰਾਨੀ ਦੀ ਗੱਲ ਆ ਕਿ ਇੰਨੇ ਛੇ ਸੌ ਪੱਚੀ ਫੁੱਟ ਉੱਪਰੋਂ ਉਸ ਬੰਦੇ ਨੇ ਛਾਲ ਮਾਰੀ ਬਿਨਾਂ ਪੈਰਾਸ਼ੂਟ ਤੋਂ। ਅਤੇ ਉਹ ਤੁਸੀਂ ਵੀਡੀਓ ਦੇ ਵਿੱਚ YouTube 'ਤੇ ਦੇਖਿਆ ਵੀ ਹੋਵੇਗਾ ਕਿ ਉਹ ਬੰਦਾ ਆਪ ਚੱਲ ਕੇ ਜਾ ਰਿਹਾ, ਬਾਅਦ ਵਿੱਚ ਐਂਬੂਲੈਂਸ 'ਚ ਉਹਨੂੰ ਹੌਸਪੀਟਲ ਲਿਜਾਇਆ ਗਿਆ। ਸੋ ਇਹ ਬਹੁਤ ਹੀ ਭਿਆਨਕ ਜਿਹੜੀ ਘਟਨਾ ਕਹਿ ਸਕਦੇ ਹਾਂ, ਹਿਸਟਰੀ ਦੇ ਵਿੱਚ ਇਹ ਬਹੁਤ ਹੀ ਇੱਕ ਟਰੈਜਿਕ ਇਨਸੀਡੈਂਟ ਕਹਿ ਸਕਦੇ ਹਾਂ, ਇੱਕ ਟ੍ਰੈਜਡੀ ਕਹਿ ਸਕਦੇ ਹਾਂ। ਇਸ ਦੇ ਵਿੱਚ ਇਹ ਵੀ ਕਿਹਾ ਜਾ ਰਿਹਾ ਕਿ ਜਿਹੜੇ ਗੁਜਰਾਤ ਦੇ ਪੂਰਵ ਮੁੱਖ ਮੰਤਰੀ ਆ, ਜਿਹੜੇ ਸਾਬਕਾ ਮੁੱਖ ਮੰਤਰੀ ਆ, ਉਹਨਾਂ ਦੀ ਵੀ ਮੌਤ ਹੋ ਚੁੱਕੀ ਆ। ਉਹਨਾਂ ਦਾ ਪਰਿਵਾਰ ਜਿਹੜਾ ਉਹ ਯੂਕੇ ਦੇ ਵਿੱਚ ਰਹਿੰਦਾ ਸੀ, ਆਪਣੀ ਬੇਟੀ ਨੂੰ ਮਿਲਣ ਜਾ ਰਹੇ ਸੀ। ਇੱਕ ਹੋਰ ਲੇਡੀ ਆ, ਉਹ ਉਹਦੇ ਚਾਰ ਪੰਜ ਮਹੀਨੇ ਹੋਏ ਸੀ ਵਿਆਹ ਨੂੰ, ਉਹ ਆਪਣੇ ਪਤੀ ਕੋਲ ਜਾ ਰਹੀ ਸੀ। ਸੋ ਇਹੋ ਜਿਹੀਆਂ ਖਬਰਾਂ ਸੁਣ ਕੇ ਮਨ ਬੜਾ ਦੁਖੀ ਹੁੰਦਾ। ਇਹ ਖਬਰ ਸੁਣ ਕੇ ਮਨ ਬਹੁਤ ਮਤਲਬ ਦੁਖੀ ਆ। ਅਸੀਂ ਪ੍ਰੇ ਕਰਦੇ ਹਾਂ ਕਿ ਜਿਹੜੇ ਲੋਕ ਇਸ ਹਾਦਸੇ ਵਿੱਚ ਮਾਰੇ ਗਏ ਆ, ਪਰਮਾਤਮਾ ਉਹਨਾਂ ਨੂੰ ਆਪਣੇ ਚਰਨਾਂ ਵਿੱਚ ਯੋਗ ਨਿਵਾਸ ਸਥਾਨ ਬਖਸ਼ੇ, ਪਿੱਛੇ ਪਰਿਵਾਰ ਨੂੰ ਭਾਣਾ ਮੰਨਣ ਦਾ ਬਲ ਬਖਸ਼ੇ। ਜਿਹੜੇ ਪੈਸੰਜਰ ਇਸ ਵਿੱਚ ਇੰਜਰਡ ਹੋਏ ਆ, ਪਰਮਾਤਮਾ ਉਹਨਾਂ ਨੂੰ ਤੰਦਰੁਸਤੀ ਬਖਸ਼ੇ, ਉਹਨਾਂ ਦੀ ਸਿਹਤਯਾਬੀ ਦੀ ਕਾਮਨਾ ਕਰਦੇ ਹਾਂ ਅਤੇ ਉਮੀਦ ਕਰਦੇ ਹਾਂ ਕਿ ਅੱਗੇ ਤੋਂ ਇਹੋ ਜਿਹੇ ਹਾਦਸੇ ਨਹੀਂ ਹੋਣਗੇ। ਦੋਸਤੋ, ਇਹ ਬਹੁਤ ਹੀ ਖਤਰਨਾਕ ਟ੍ਰੈਜਡੀ ਹੋਈ ਹੈ। ਠੀਕ ਹੈ ਜੀ, ਮਨ ਬੜਾ ਦੁਖੀ ਹੈ। ਆਪ ਜੀ ਨਾਲ ਇਹ ਖਬਰ ਸਾਂਝੀ ਕਰਨੀ ਸੀ। ਆਗਿਆ ਦਿਓ, ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।